ਹਾਂਜੀ ਅਰਦਾਸ ਕਰਦੇ ਹਾਂ ਉਸ ਕਾਲਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਤੇ ਸੇਹਤਾ ਮਾਣੋ ਇਸ ਬਾਬੇ ਦੀ ਇਸ ਬਜ਼ੁਰਗ ਦੀਆਂ ਅੱਗੇ ਵੀ ਆਪਾਂ ਦੋ ਤਿੰਨ ਵੀਡੀਓ ਸ਼ੇਅਰ ਕੀਤੀਆਂ ਨੇ ਮੈਂ ਇਹਦੀਆਂ ਵੀਡੀਓ ਕਾਫੀ ਦੇਖੀਆਂ ਤੇ ਵੀਡੀਓ ਦੇਖਣ ਤੋਂ ਬਾਅਦ ਥੱਲੇ ਜਦੋਂ ਕਮੈਂਟ ਪੜ੍ਹਦੇ ਆ ਤਾਂ ਜ਼ਿਆਦਾਤਰ ਕਮੈਂਟ ਲੋਕਾਂ ਦੇ ਹੀ ਹੁੰਦੇ ਆ ਕਿ ਬਾਬਾ ਹੱਲ ਗਿਆ ਕਿਉਂਕਿ ਇਹਦੀਆਂ ਗੱਲਾਂ ਸਮਝਣ ਵਾਲੀਆਂ ਹੈ ਨਹੀਂ ਗਿਆਨ ਸਾਂਭ ਤੋਂ ਬਾਹਰ ਹੋ ਜਾਂਦੀਆਂ ਨੇ ਤੇ ਬਾਬਾ ਪਤਾ ਨਹੀਂ ਗਿਆਨ ਹੀ ਇੰਨਾ ਜ਼ਿਆਦਾ ਇਹਦੇ ਕੋਲੇ ਆ ਗਿਆ ਕਿ ਇਹ ਆਮ ਲੋਕਾਂ ਦੀ ਸਮਝ ਤੋਂ ਬਾਹਰ ਦੀਆਂ ਗੱਲਾਂ ਕਰਨ ਲੱਗਿਆ ਪ੍ਰਮਾਤਮਾ ਦੇ ਆਣ ਦਾ ਕੀ ਸੱਚ ਆ ਪਰ ਜੋ ਇਹ ਗੱਲਾਂ ਕਹਿੰਦਾ ਇੱਕ ਵਾਰੀ ਸੁਣੋ ਤੁਸੀਂ ਤੁਸੀਂ ਵੀ ਹੈਰਾਨ ਹੋ ਜਾਓਗੇ ਇਸ ਬਾਬੇ ਦੀਆਂ ਇਸ ਬਜ਼ੁਰਗ ਦੀਆਂ ਕਲਣਾ ਸੁਣ ਕੇ ਇਸ ਬਜ਼ੁਰਗ ਦੇ ਪੇਜ ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਉਹਦੀਆਂ ਵੀਡੀਓ ਸੁਣਿਓ

वायु तत्व के अंदर अंश मात्रा में परम वायु और परम आकाश तत्व की मात्रा होती है इसलिए इनके अंदर इतनी स्पीड होती है कि इनकी स्पीड एक सेकंड के अंदर कई लाख प्रकाश वर्ष स्पीड से जा सकते हैं तो ये वॉमोल हाइप है एक्चुअली वॉमोल है कि जैसे अंश मात्र भी एक पर्सन भी दो पर्सन भी परम वायु तत्व का परम वायु और परम अग्नि और परम आकाश तीन तत्वों का कॉम्बिनेशन हो जाए और वो तीन तत्वों के कॉम्बिनेशन की लिप बना दो वो लिप में जैसे एंट्री करो तो तुम्हारी स्पीड इतनी होगी कि ये साधन बन गया वो हम मोल माना एक साधन बन गया क्या बन गया लिफ्ट बन गया तो वो लिफ्ट में जैसे एंट्री की, एंट्री करते ही तुम्हारी स्पीड इतनी बढ़ जाएगी कि, कि एक सेकंड में तुम एक लाभ प्रकाश वर्ष एक सेकंड में चले जाओगे दूसरे दरवाजे जैसे एक दरवाजे दूसरे दरवाजे